ਕਾਲੋਨੀ ਹੈ ਜਿਹੜੀ On sale ਹੈ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਕਾਲੋਨੀ ਦੀ ਪ੍ਰਪੋਜ਼ਲ ਹੈ ਇੱਕ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੈਂ Bareta ਬੁਢਲਾਡਾ ਰੋਡ ਦੇ ਉੱਪਰ ਖੜਾ, ਜਿਹੜਾ ਕਿ 100 ਫੁੱਟ ਚੌੜਾ ਰੋਡ ਹੈਗਾ। ਇਸ ਪਾਸੇ ਬੁਢਲਾਡਾ, ਇਸ ਪਾਸੇ ਜਾਖਲ ਹੈਗਾ। ਇਹਦੇ ਉੱਪਰ ਇੱਕ 48 ਕਨਾਲ 9 ਮਰਲੇ ਦੇ ਵਿੱਚ ਪੁੱਡਾ ਦੇ ਵੱਲੋਂ ਜਿਹੜੀ ਕਾਲੋਨੀ ਹੈ ਅਪਰੂਵਲ ਹੋਈ ਹੋਈ ਹੈ, ਅਪਰੂਵਮੈਂਟ ਪੁੱਡਾ ਦੇ ਵਿੱਚੋਂ ਮਿਲੀ ਹੋਈ ਹੈ। ਤੇ ਇਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਮੈਂ ਮੈਪ ਜਿਹੜਾ ਇਹਦੇ ਨਾਲ ਲੈ ਕੇ ਆਇਆ। ਇਹ ਮੈਪ ਦੇ ਵਿੱਚ ਲਗਭਗ ਤੁਸੀਂ ਮੰਨ ਕੇ ਚੱਲੋ ਵੀ 52 ਪਲਾਟ ਨੇ। 52 ਪਲਾਟ ਵਿੱਚ ਇਹਦੇ ਸਕੂਲ ਦੀ ਜਗ੍ਹਾ ਰੱਖੀ ਹੋਈ ਹੈ ਤੇ ਨਾਲ ਹੀ ਹੋਰ ਬਹੁਤ ਸਾਰੀਆਂ ਸਹੂਲਤਾਂ, ਜਿਵੇਂ ਕਿ ਜਿਹੜੀਆਂ ਗਲੀਆਂ ਇਹਦੇ ਵਿੱਚ ਦੀ ਕ੍ਰਾਸ ਹੋਣਗੀਆਂ ਉਹ 40 ਫੁੱਟੇ ਰੋਡ ਨੇ ਤੇ ਫਰੰਟ ਦੇ ਉੱਪਰ 20 ਦੁਕਾਨਾਂ, 20 ਦੁਕਾਨਾਂ ਦੇ ਸਾਹਮਣੇ 30 ਫੁੱਟ ਦੀ ਪਾਰਕਿੰਗ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਇਹਦੇ ਫਰੰਟ ਦੀ, ਤਾਂ ਇਹਦਾ ਫਰੰਟ ਹੈਗਾ ਜਿਹੜਾ ਲਗਭਗ 485 ਫੁੱਟ ਹੈਗਾ। 485 ਫੁੱਟ ਜਿਹੜਾ ਇਹਦਾ ਫਰੰਟ ਹੈਗਾ ਉਹ ਚੌੜਾਈ ਦੇ ਵਿੱਚ ਹੈ। ਤੇ ਜਿਹੜੀ ਇਹ ਕਾਲੋਨੀ ਕੱਟਣੀ ਹੈ 48 ਕਨਾਲਾਂ 9 ਮਰਲੇ ਦੇ ਵਿੱਚ ਕਾਲੋਨੀ ਕੱਟਣੀ ਹੈ। ਆਪਾਂ ਖੜੇ ਹਾਂ Bareta ਬੁਢਲਾਡਾ ਰੋਡ ਦੇ ਉੱਪਰ ਤੇ ਜੇ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ, ਜਿਵੇਂ ਮੁਲਾਜ਼ਮ ਕਾਲੋਨੀ ਆ ਗਈ ਇਹ ਸਾਹਮਣੇ, ਮੁਲਾਜ਼ਮ ਕਾਲੋਨੀ ਬਿਲਕੁਲ ਆਬਾਦ ਹੈ। ਇਹਦੇ ਵਿੱਚ ਕਾਫੀ ਸਾਰੀਆਂ ਕੋਠੀਆਂ ਪਈਆਂ ਹੋਈਆਂ ਨੇ। ਉਹਦੇ ਨਾਲ ਲੱਗਦੀ ਕੰਧ ਦੇ ਨਾਲ ਕੰਧ ਹੀ ਹੈ। ਪੁੱਡਾ ਦੇ ਵੱਲੋਂ ਅਪਰੂਵਡ ਹੈ ਇਹ ਕਾਲੋਨੀ। ਇਹਦੇ ਵਿੱਚ 52 ਪਲਾਟ ਤੇ ਜਿਹੜੀਆਂ ਸੜਕਾਂ ਨੇ 40 ਫੁੱਟ ਨੇ ਤੇ ਸਕਰੀਨ ਦੇ ਉੱਪਰ ਆਪਾਂ ਜਿਹੜਾ ਨੰਬਰ ਹੈਗਾ ਉਹ ਚੱਲ ਰਿਹਾ ਹੈਗਾ, ਤੁਸੀਂ ਇਹਦੇ ਉੱਪਰ ਕੰਟੈਕਟ ਕਰਕੇ ਇਸ ਕਾਲੋਨੀ ਦਾ ਸੌਦਾ ਮਾਰ ਸਕਦੇ ਹੋ। ਇਹ ਕਾਲੋਨੀ ਹੈ ਜਿਹੜੀ On sale ਹੈ, ਪੁੱਡਾ ਵੱਲੋਂ ਜਿਹੜੀ ਹੈਗੀ ਹੈ ਅਪਰੂਵਡ ਹੈ ਤੇ 48 ਕਨਾਲ 9 ਮਰਲੇ ਦੀ ਕੱਲੀ ਖੇਵਟ ਹੈ। ਕੱਲਾ ਹੀ ਬੰਦਾ ਇਹਦੇ ਵਿੱਚ ਮਾਲਕ ਹੈਗਾ, ਕੱਲਾ ਹੀ ਬੰਦਾ ਸੇਲ ਕਰੂਗਾ। ਕਾਲੋਨੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ, ਜਿਵੇਂ ਪਾਰਕ ਨੇ, ਇਹਦੇ ਵਿੱਚ ਦੋ ਪਾਰਕ ਨੇ, ਬਾਕੀ ਰੋਡ 40 ਫੁੱਟੇ, ਦੁਕਾਨਾਂ ਆ ਗਈਆਂ, ਦੁਕਾਨਾਂ ਦੇ ਸਾਹਮਣੇ 30 ਫੁੱਟ ਫਰੰਟ ਆ ਗਿਆ ਤੇ ਜਿਹੜੇ ਪਲਾਟ ਨੇ, ਪਲਾਟ ਟੋਟਲ 52 ਆ ਗਏ ਜੀ। 52 ਪਲਾਟ ਇਹਦੇ ਵਿੱਚ On sale ਨੇ ਤੇ ਹੋਰ ਵੀ ਇਹਦੇ ਵਿੱਚ ਕਾਫੀ ਸਾਰੀ ਜਿਹੜੀ ਜਗ੍ਹਾ ਹੈਗੀ ਉਹ ਬਚਦੀ ਹੈ। ਪੁੱਡਾ ਵੱਲੋਂ ਅਪਰੂਵਲ ਲੈਤੀ ਹੋਈ ਹੈ ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਤੁਸੀਂ ਕੰਟੈਕਟ ਕਰ ਲਓ। ਕਾਲੋਨੀ ਹੈ ਜਿਹੜੀ On sale ਹੈ। Thank you ਜੀ।